ਜਿੱਥੇ ਤੁਸੀਂ ਆਪਣੀਆਂ ਸੇਵਾਵਾਂ ਨਿਭਾ ਰਹੇ ਹੋ, ਅਹ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹੈਗੀਆਂ ਕਿਹੋ ਜਿਹੀਆਂ ਸਹੂਲਤਾਂ ਜਿਹੜੀਆਂ ਮੁਹੱਈਆ ਕਰਵਾਈਆਂ?
ਪੰਜਾਬ ਸਰਕਾਰ ਵੱਲੋਂ ਕੱਲ੍ਹ ਵੀ ਆਪਣਾ ਜ਼ਿਕਰ ਹੋਇਆ ਸੀ, ਟਾਂਡੇ ਹਲਕੇ ਦੇ ਸਿਰਫ ਆਪਣੇ ਜਿਹੜੇ ਜ਼ਿਆਦਾ ਉਹ ਦੋ ਪਿੰਡ ਆ, ਅਬਦੁੱਲਾਪੁਰ ਤਾਂ ਫਤਾਕੁੱਲਾ, ਤੇ ਜਿਹੜੇ ਨਾਲ ਨਾਲ ਥੋੜੇ ਪ੍ਰਭਾਵਿਤ ਆ ਉਹ ਟਾਹਲੀ ਤਾਂ ਰੜਾ ਲਾ ਲਈਏ, ਠੀਕ ਹੈ ਜੀ। ਅਸੀਂ ਤਿੰਨ ਟਾਈਮ ਆਪਣਾ ਇੱਥੇ ਦਾ ਰੂਟੀਨ ਹੈ ਵੀ ਤਿੰਨ ਟਾਈਮ ਇਹਨਾਂ ਤੋਂ ਆਉਣਾ, ਤੁਸੀਂ ਮੇਰੇ ਤੋਂ ਨਹੀਂ ਇਹਨਾਂ ਤੋਂ ਪੁੱਛ ਸਕਦੇ।
ਨਹੀਂ ਆਉਂਦੇ ਆਉਂਦੇ ਜੀ ਟਾਈਮ।
ਔਰ ਰਾਸ਼ਨ ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਨਾਲ ਮਾਨ ਸਾਹਿਬ ਨੇ ਕੱਲ੍ਹ ਵੱਡੇ ਤਿੰਨ ਟਰੱਕ ਭੇਜੇ ਆ। ਅਸੀਂ ਇੱਥੇ ਇੱਕ ਸੀਐਮ ਰਾਹਤ ਫੰਡ ਕੈਂਪ ਬਣਾ ਰਹੇ ਹਾਂ, ਉਹਦੇ ਲਈ ਜਗ੍ਹਾ ਦੇਖ ਰਹੇ ਹਾਂ ਤਾਂ ਕਿ ਲੋਕਾਂ ਨੂੰ ਕਿਤੇ ਜਾਣਾ ਹੀ ਨਾ ਪਵੇ। ਬੇਨਤੀ ਇਹ ਹੈ ਕਿ ਜਿੱਥੇ ਜ਼ਿਆਦਾ ਹੁਣ ਨੁਕਸਾਨ ਹੈ ਨਾ, ਜਿੱਦਾਂ ਮਾਝੇ 'ਚ, ਮੈਂ ਜਿੰਨੇ ਵੀ ਸਾਡੇ ਸੰਸਥਾਵਾਂ ਵਾਲੇ ਆ, ਦਾਨੀ ਸੱਜਣ ਆ, ਗੁਰਦੁਆਰਾ ਸਾਹਿਬਾਨ ਵਾਲੇ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਜ਼ਿਆਦਾ ਆਪਾਂ ਮਾਝੇ ਨੂੰ ਵੀ ਸਾਂਭੀਏ, ਕਿਉਂਕਿ ਉੱਥੇ ਬਹੁਤ ਨੁਕਸਾਨ ਹੋ ਗਿਆ। ਇੱਥੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਡਾਕਟਰ ਸਾਹਿਬ, ਜਿਹੜੇ ਮੈਡੀਕਲ ਟੀਮ ਹੈ ਉਹ ਮੇਰਾ ਖਿਆਲ ਕਿੰਨੇ ਕਿੰਨੀ ਵਾਰੀ ਆਉਂਦੀ ਹੈ ਤੁਹਾਡੇ ਕੋਲ?
ਸਾਰਾ ਦਿਨ ਹੀ ਫਿਰਦੀ ਸਾਰਾ
ਤਿੰਨ ਵਾਰੀ ਮੈਡੀਕਲ ਟੀਮ ਆਉਂਦੀ ਆ ਔਰ ਉਹਨਾਂ ਨੂੰ ਗੱਡੀਆਂ ਵੀ ਦਿੱਤੀਆਂ ਹੋਈਆਂ। ਇੱਕ ਜਗ੍ਹਾ ਤੇ ਅਸੀਂ ਡਾਕਟਰ ਵੀ ਬਿਠਾਏ ਹੋਏ, ਪਰ ਗੱਡੀਆਂ ਵੀ ਦਿੱਤੀਆਂ ਹੋਈਆਂ। ਜਿੰਨੇ ਵੀ ਸਾਡੇ ਲੋਕ ਆ, ਅਸੀਂ ਉਹਨਾਂ ਨਾਲ ਵਚਨਬੱਧ ਆ। ਮੈਂ ਇਹਨਾਂ ਦਾ ਕਰਜ਼ਾਈ ਆ, ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਔਰ ਇਨਸਾਨੀਅਤ ਤੌਰ ਤੇ ਮੇਰਾ ਪੇਸ਼ਾ ਵੀ ਇਹੋ ਹੀ ਆ ਸ਼ੁਰੂ ਤੋਂ। ਤੁਹਾਨੂੰ ਵੀ ਪਤਾ, ਤੁਸੀਂ ਲੋਕਲ ਪੱਤਰਕਾਰ ਹੋ, ਮੈਂ ਤਾਂ ਹਮੇਸ਼ਾ ਤੋਂ society N R I welfare ਵੀ ਚਲਾਉਂਦੇ ਰਹੇ ਹਾਂ ਔਰ ਅੱਗੇ ਤੋਂ ਵੀ ਸਾਡੀ ਤਮੰਨਾ ਆ। ਤਾਂ ਤੁਹਾਡੇ ਜਰੀਏ ਜਿਹਨੇ ਰੁਪਈਏ ਦਾ ਵੀ ਹਿੱਸਾ ਪਾਇਆ ਨਾ ਇਸ ਹੜ੍ਹ ਪੀੜਤਾ 'ਚ, ਚਾਹੇ ਕਿਸੇ ਨੇ ਵੀ ਪਾਇਆ, ਮੈਂ ਸਾਰਿਆਂ ਨੂੰ ਸਿਰ ਝੁਕਾਉਣਾ ਔਰ ਅਰਦਾਸ ਕਰਦਾ ਪ੍ਰਮਾਤਮਾ ਜਿਹੜੇ ਲੋਕ ਦਾਨੀ ਆ ਉਹਨਾਂ ਤੇ ਮਿਹਰ ਭਰੇ ਹੱਥ ਰੱਖੀ, ਉਹਨਾਂ ਦੀਆਂ ਲੰਮੀਆਂ ਉਮਰਾਂ ਕਰੀ ਤਾਂ ਕਿ ਉਹ ਹੋਰ ਵੀ ਸਮਾਜ ਵਿੱਚ ਕੰਮ ਕਰ ਸਕਣ। ਇਸ ਵੇਲੇ ਨਾ ਤਾਂ ਇਹ ਆ ਵੀ ਕੌਣ ਆਇਆ ਕੌਣ ਨਹੀਂ ਆਇਆ, ਲੋਕਾਂ ਨੂੰ ਇਹ ਕੋਈ ਮਤਲਬ ਨਹੀਂਗਾ। ਲੋਕਾਂ ਨੂੰ ਸਿਰਫ ਇਹ ਹੈ ਕਿ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਆ। ਔਰ ਭਗਵੰਤ ਮਾਨ ਜੀ ਵੱਲੋਂ ਸਾਰਿਆਂ ਦੀ ਡਿਊਟੀਆਂ ਦੇਖਦੇ ਤੁਸੀਂ, ਜ਼ਿਲ੍ਹਾ ਪ੍ਰਧਾਨ ਵੀ ਖੜੇ ਨੇ ਆ, ਸਾਡੇ ਹਲਕੇ ਦੇ ਕੋਆਰਡੀਨੇਟਰ ਸੀ ਉਹ ਵੀ ਖੜੇ ਆ, ਮੈਂ ਵੀ ਖੜਾ, ਸਾਡੇ ਬਲਾਕ ਪ੍ਰਧਾਨ ਵੀ ਖੜੇ ਆ, ਜਿਹੜੇ ਸਰਪੰਚ ਆ ਸਾਡੇ ਸਾਹਿਬਾਨ ਉਹ ਵੀ ਅਸੀਂ ਖੜੇ ਆ। ਦੂਸਰੀ ਰਹੀ ਜਿਹੜੀ ਬੰਨ ਟੁੱਟਣ ਦੀ ਤੁਸੀਂ ਗੱਲ ਕੀਤੀ ਡਾਕਟਰ ਸਾਹਿਬ ਨੂੰ, ਮੰਤਰੀ ਸਾਹਿਬ ਨੂੰ, ਉਹ ਇਸ ਤਰ੍ਹਾਂ ਆ, ਜੇ ਆਪਾਂ ਪ੍ਰੈਕਟੀਕਲ ਤੇ ਦੇਖੀਏ ਨਾ, ਤਿੰਨ ਫੁੱਟ ਪਾਣੀ ਉਧਰੋਂ ਇੱਧਰ ਆ ਗਿਆ। ਕੀ ਹੈ ਕਿ ਜਿਹੜਾ ਦਰਿਆ ਚੱਲ ਰਿਹਾ ਉਹ ਇੱਥੇ ਆ, ਜਿਹੜਾ ਪਾਣੀ ਉਧਰ ਭਰਿਆ ਸੀ ਉਹ ਉਧਰ ਆ। ਅਸੀਂ ਹੁਣ ਇਹਦੇ ਤੋਂ ਇੱਕ ਲੈਸਨ ਸਿੱਖਿਆ ਕਿ ਆਪਾਂ ਇੱਥੇ ਇੱਕ ਇੱਧਰ ਤੇ ਇੱਕ ਉਧਰ ਕਿਉਂ ਨਾ ਛੋਟੇ ਫਲੱਡ ਗੇਟ ਬਣਾ ਦਈਏ ਨੈਕਸਟ ਟਾਈਮ ਲਾਈਫ ਦੇ ਵਿੱਚ, ਵੀ ਜੇ ਉਧਰ ਪਾਣੀ ਵੜਦਾ ਰੜੇ ਵਾਲੀ ਸਾਈਡ ਤੇ ਤਾਂ ਆਪਾਂ ਚੱਕੀਏ ਤਾਂ ਦਰਿਆ ਵਿੱਚ ਸਿੱਟ ਦਈਏ, ਤਾਂ ਜੇ ਇੱਧਰ ਫੱਤੇ ਕੁੱਲੇ ਵੱਲ ਵਧੇਗਾ ਤਾਂ ਇਹ ਖੋਲ ਦੇਵਾਂਗੇ ਗੇਟ ਤਾਂ ਉਹ ਵੀ ਚੱਲ ਜਾਊਗਾ। ਕਿਉਂਕਿ ਜਿਹੜਾ ਐਤਕੀ ਜੇ ਉਹ ਹੈਪਨ ਹੋਇਆ ਨਾ, ਇਹ ਪਿਛਲੀ ਵਾਰੀ ਤਾਂ ਚਲੋ ਰੱਬ ਦੀ ਹੋਰ ਤਰ੍ਹਾਂ ਦੀ ਕਰੋਪੀ, ਜਿਹੜੀ ਪਿਛਲੀ ਵਾਰੀ ਸਾਡੀ ਸਥਿਤੀ ਸੀ ਉਹ ਅੱਜ ਮਾਲ ਮਾਝੇ 'ਚ ਆ, ਤੁਸੀਂ ਦੇਖਦੇ ਨਾ।
ਜੀ ਜੀ।
ਤਾਂ ਅਸੀਂ ਐਵਰੀ ਡੇ ਸਿੱਖ ਰਹੇ ਹਾਂ ਔਰ ਸਿੱਖ ਕੇ ਉਹਦੇ ਤੇ ਗੌਰ ਵੀ ਕਰ ਰਹੇ ਹਾਂ। ਤੇ ਜਿਹੜੀ ਸਾਰੀ ਪੁਆੜੇ ਦੀ ਜੜ੍ਹ ਆ, ਜਿਹਦੇ ਕਰਕੇ ਸਾਡੇ ਦੋ ਪਿੰਡ ਵੀ ਪਿੰਡਾਂ 'ਚ ਪਾਣੀ ਗਿਆ, ਉਹ ਭਲੀ ਭਾਂਤ ਤੁਸੀਂ ਲੋਕਲ ਸਾਡੇ ਪੱਤਰਕਾਰ ਹੋ, ਸਾਰਾ ਦਰਿਆ ਦੀ ਪ੍ਰੋਬਲਮ ਆ ਕਿ ਲੋਕਾਂ ਨੇ ਤਾਂ ਜਿੱਥੇ ਜੰਗਲਾਤ ਦੀ ਜਗ੍ਹਾ ਸੀ, ਜਿੱਥੇ ਲੋਕਾਂ ਦੀ ਜਗ੍ਹਾ ਸੀ, ਉਹਨੀ ਪਾਪੂਲਰ ਲਾਤੇ ਤਾਂ ਪਾਣੀ ਨੂੰ ਰੋਕ ਦਿੱਤਾ ਗਿਆ ਆ। ਤਾਂ ਆਪਾਂ ਹਮੇਸ਼ਾ ਗੱਲ ਕਰਦੇ ਕਿ ਜਿਹੜਾ ਪਾਣੀ ਆਪਣਾ ਰਸਤਾ ਕਦੀ ਨਹੀਂ ਭਰਾਵੋ ਛੱਡਦਾ। ਕਈ ਵਾਰੀ ਆਪਾਂ ਬੇਤੁਕੇ ਤੌਰ ਤੇ ਘਰ ਬਣਾ ਲੈਂਦੇ ਆ ਪਾਣੀ ਦੇ ਕੰਢੇ। ਇਹ ਸੋਚੋ ਪਾਣੀ ਚਾਹੇ ਦਸ ਸਾਲ ਬਾਅਦ ਆਵੇ ਚਾਹੇ ਪੰਦਰਾਂ ਸਾਲ, ਪਾਣੀ ਨੇ ਆਉਣਾ ਹੀ ਆਉਣਾ ਹੈ। ਹੋਇਆ ਵੀ ਇਦਾਂ ਹੀ ਆਪਾਂ ਦੇਖਦੇ
ਐਮਐਲਏ ਸਾਹਿਬ, ਇੱਕ ਐਮਐਲਏ ਸਾਹਿਬ, ਇੱਕ ਆਖਰੀ ਗੱਲ ਜੀ, ਇਹ ਜਿਹੜਾ ਲੋਕਾਂ ਦੀਆਂ ਫਸਲਾਂ ਦਾ ਹੁਣ ਨੁਕਸਾਨ ਹੋਇਆ ਹੈ, ਕੀ ਇਸ ਵਾਰ ਇਹਨਾਂ ਨੂੰ ਮੁਆਵਜ਼ਾ ਮਿਲੇਗਾ?
ਹਾਂ, ਬਿਲਕੁਲ ਮਿਲੇਗਾ। ਪਿਛਲੀ ਲਿਸਟ ਵੀ ਮੇਰੇ ਕੋਲ ਹੈ ਜਿਹੜੀ ਆਪਾਂ ਇੱਧਰ ਦਿੱਤਾ। ਇੱਕ ਬੇਨਤੀ ਕਰੀਦੀ ਆ, ਜੇ ਦੇਖੋ ਅਸੀਂ ਵੀ ਇਨਸਾਨ ਆ, ਸਾਤੋਂ ਵੀ ਗਲਤੀ ਹੁੰਦੀ ਆ, ਜੇ ਗਲਤੀ ਨਹੀਂ ਹੁੰਦੀ ਤਾਂ ਰੱਬ ਕੋਲੋਂ ਨਹੀਂ ਹੁੰਦੀ। ਜੇ ਕਿਸੇ ਦਾ ਪਿਛਲੀ ਵਾਰੀ ਵੀ ਮੈਂ ਇਸ ਪਿੰਡ 'ਚ ਆ ਕੇ ਕਹਿ ਕੇ ਗਿਆ ਸੀ ਵੀ ਭਾਈ ਜੇ ਕਿਸੇ ਦਾ ਨਹੀਂ ਨਾਂ ਵਿੱਚ ਆਇਆ, ਨਹੀਂ ਮਿਲਿਆ, ਸਾਨੂੰ ਨੋਟ ਕਰਾਓ, ਠੀਕ ਹੈ ਨਾ, ਕਿਉਂਕਿ ਸਾਨੂੰ ਵੀ ਤਾਂ ਪਤਾ ਤਦੇ ਲੱਗਣਾ ਵੀ ਇਹਨਾਂ ਨੂੰ ਮਿਲ ਗਿਆ ਜੀ, ਇਹਨਾਂ ਨੂੰ ਨਹੀਂ ਮਿਲਿਆ, ਠੀਕ ਹੈ ਨਾ।
ਜੀ,
ਅਸੀਂ ਐਤਕੀ ਪੂਰਾ ਧਿਆਨ ਰੱਖਾਂਗੇ। ਮਾਨ ਸਾਹਿਬ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਵੀ ਆਦੇਸ਼ ਆ, ਤਾਂ ਮੰਤਰੀ ਸਾਹਿਬ ਵੀ ਖੜੇ, ਸਾਡੇ ਸਾਰੀ ਟੀਮਾਂ ਦਾ ਆਦੇਸ਼ ਹੀ ਆ, ਸਮਝ ਲਓ ਕਿ ਪ੍ਰਮਾਤਮਾ ਕਿਰਪਾ ਕਰੇ ਘੜੀ ਸੁਲੱਖਣੀ ਹੋਵੇ ਤਾਂ ਅਸੀਂ ਦੁਬਾਰਾ ਇਹਨਾਂ ਦੇ ਸਰਵੇ ਕਰਕੇ ਜੋ ਜੋ ਕਿਸੇ ਦਾ ਨੁਕਸਾਨ ਆ ਉਹਦੀ ਪੂਰਤੀ ਕਰਨੇ ਦੀ ਕੋਸ਼ਿਸ਼ ਪੱਕੀ ਕਰਾਂਗੇ। ਔਰ ਜੇ ਇਹਨਾਂ ਦੇ ਘਰ ਵੀ ਢੱਠੇ ਆ ਉਹਨਾਂ ਨੂੰ ਵੀ ਬਣਦਾ ਜੋ ਜੋ ਉਹਨਾਂ ਦਾ ਹੈ ਉਹ ਵੀ ਦੇਵਾਂਗੇ।
ਜੀ, ਧੰਨਵਾਦ ਜੀ।